ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਆ ਰਹੀ ਹੈ ਜਿੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਐਸਐਸਪੀ ਆਈਪੀਐਸ ਸ਼੍ਰੀ ਦਿਆਮ ਅਰਿਸ਼ ਕੁਮਾਰ ਓਮਪ੍ਰਕਾਸ਼ ਦੀ ਅਗਵਾਈ ਹੇਠ ਅੱਜ ਸਵੇਰ ਦੇ ਸਮੇਂ ਪੁਲਿਸ ਵੱਲੋਂ ਸਪੈਸ਼ਲ ਸਰਚ ਅਭਿਆਨ ਚਲਾਇਆ ਗਿਆ ਜਿਸ ਤਹਿਤ ਸ਼ੱਕੀ ਵਿਅਕਤੀਆਂ ਦੇ ਘਰਾਂ ਦੀ ਬਹੁਤ ਬਰੀਕੀ ਦੇ ਨਾਲ ਤਲਾਸ਼ੀ ਲਈ ਗਈ ਇਸ ਮੌਕੇ ਤੇ ਐਸਐਸਪੀ ਸਾਹਿਬ ਦੇ ਨਾਲ ਡੀਐਸਪੀ ਸੁਖਪਾਲ ਸਿੰਘ ਐਸਪੀ ਨਵਜੋਤ ਸਿੰਘ ਐਸਐਚਓ ਸਿਟੀ ਤੇ ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਮੌਜੂਦ ਸੀ ਗਲਬਾਦਰਾਂ ਨੇ ਐਸਐਸਪੀ ਸਾਹਿਬ ਨੇ ਦੱਸਿਆ ਕਿ ਉਹਨਾਂ ਵੱਲੋਂ ਆਪਰੇਸ਼ਨ ਸੀਏਐਸਓ ਦੇ ਤਹਿਤ ਸ਼ੱਕੀ ਸਮਗਲਰਾਂ ਦੇ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਇਹ ਵੀ ਸੂਚਨਾ ਮਿਲ ਰਹੀ ਹੈ ਕਿ ਇਸ ਸਰਚ ਆਪਰੇਸ਼ਨ ਦੌਰਾਨ ਕੁਝ ਨਸ਼ੀਲਾ ਪਦਾਰਥ ਵੀ ਪੁਲਿਸ ਨੂੰ ਮਿਲਿਆ ਹੈ ਗਲਬਾਦਰਾਂ ਨੇ ਐਸਐਸਪੀ ਸਾਹਿਬ ਨੇ ਕਿਹਾ ਕਿ ਜ਼ਿਲ੍ਹੇ ਦੇ ਵਿੱਚ ਨਸ਼ਾ ਵਿਰੋਧੀ ਅਭਿਆਨ ਚਲਾਇਆ ਗਿਆ ਹੈ ਜਿਸ ਦੇ ਤਹਿਤ ਅੱਜ ਸਰਚ ਆਪਰੇਸ਼ਨ ਉਹਨਾਂ ਵੱਲੋਂ ਕੀਤਾ ਗਿਆ। ਗੱਲਬਾਤ ਦੌਰਾਨ ਐਸਐਸਪੀ ਸਾਹਿਬ ਨੇ ਕਿਹਾ ਕਿ ਕਿਸੇ ਵੀ ਨਸ਼ਾ ਵੇਚਣ ਵਾਲੇ ਵਿਅਕਤੀ ਨੂੰ ਬਖਸ਼ਾ ਨਹੀਂ ਜਾਏਗਾ। ਉਹਨਾਂ ਨੇ ਕਿਹਾ ਕਿ ਕਾਨੂੰਨ ਦੇ ਅਨੁਸਾਰ ਨਸ਼ਾ ਵੇਚ ਕੇ ਬਣਾਈ ਗਈ ਤਸਕਰਾਂ ਦੀ ਜਾਇਦਾਦ ਨੂੰ ਵੀ ਜ਼ਬਤ ਕੀਤਾ ਜਾ ਰਿਹਾ ਹੈ ਔਰ ਇਹ ਮੁਹਿੰਮ ਲਗਾਤਾਰ ਪੂਵਖ ਵਿੱਚ ਜਾਰੀ ਰਹੇਗੀ। ਇਸ ਮੌਕੇ ਤੇ ਐਸਐਸਪੀ ਸਾਹਿਬ ਨੇ ਜ਼ਿਲ੍ਹੇ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਵਿਅਕਤੀ ਨੂੰ ਨਸ਼ਾ ਵੇਚਣ ਦੀ ਕੋਈ ਸੂਚਨਾ ਪ੍ਰਾਪਤ ਹੁੰਦੀ ਹੈ ਤਾਂ ਤੁਰੰਤ ਪੁਲਿਸ ਨੂੰ ਇਸ ਬਾਰੇ ਸੂਚਿਤ ਕਰਕੇ ਲੋਕ ਪੁਲਿਸ ਦਾ ਸਹਿਯੋਗ ਕਰਨ ਮਾਨਯੋਗ ਡੀਜੀਪੀ ਪੰਜਾਬ ਜੀ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਹਨ ਉਹਨਾਂ ਦੇ ਤਹਿਤ ਹੀ ਗੁਰਦਾਸਪੁਰ ਪੁਲਿਸ ਵੱਲੋਂ ਕਾਫੀ ਲੰਬੇ ਸਮੇਂ ਤੋਂ ਜੋ ਹੈ ਡਰਗ ਦੇ ਅਗੇਂਸਟ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਉਸੇ ਮਹਿੰਮ ਦੇ ਤਹਿਤ ਅੱਜ ਗੁਰਦਾਸਪੁਰ ਦੇ ਵਿੱਚ ਪੂਰੇ ਡਿਸਟ੍ਰਿਕਟ ਦੇ ਲੈਵਲ ਤੇ ਹੀ ਕואਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ ਜਿਸ ਦੇ ਵਿੱਚ ਕਾਫੀ ਸਾਰੇ ਜਿਹੜੇ ਸਾਡੇ ਆਈਡੈਂਟੀਫਾਈਡ ਡਰੱਗ ਹੌਟਸਪots ਹੈ ਉਹਨਾਂ ਨੂੰ ਲੋਕੇਟ ਕੀਤਾ ਗਿਆ ਹੈ ਤੇ ਉੱਥੇ ਜਿਹੜੇ ਸਮੱਗਲਰਸ ਹੈਗੇ ਜਾਂ ਜਿਹੜੇ ਡਰੱਗ ਦੇ ਕਾਰੋਬਾਰ ਦੇ ਵਿੱਚ ਸ਼ਾਮਿਲ ਰਹਿੰਦੇ ਹਨ ਉਹਨਾਂ ਤੇ ਕਰਾਤੇ ਰੇਡ ਤੇ ਚੈਕਿੰਗ ਕੀਤੀ ਜਾ ਰਹੀ ਹੈ ਇਸ ਸਰਚ ਆਪਰੇਸ਼ਨ ਦੇ ਵਿੱਚ ਅਸੀਂ ਟੋਟਲ ਨੌ ਲొਕੇਸ਼ਨਸ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਆਈਡੈਂਟੀਫਾਈ ਕੀਤੀ ਹੈ ਜਿੱਥੇ 187 ਤੋਂ ਵੱਧ ਜਿਹੜੇ ਹੈ ਵਕਫ-ਵਕ ਕਰ ਹੈਗੇ ਜਾਂ ਟਿਕਾਣੇ ਹੈ ਇਹਨਾਂ ਦੇ ਜਿੱਥੇ ਚੈਕਿੰਗ ਕੀਤੀ ਜਾ ਰਹੀ ਹੈ ਉਹਦੇ ਤਹਿਤ ਹੀ ਅੱਜ ਇੱਥੇ اسلامਾਬਾਦ ਮੋਹੱਲਾ ਜੋ ਕਿ ਡਰਗ ਦੇ ਲਈ ਕਾਫੀ ਨੋਟੋਰੀਅਸ ਹੈ ਉੱਥੇ ਵੀ ਐਸਪੀ ਹੈੱਡਕਵਾਰਟਰ ਤੇ ਡੀਐਸਪੀ ਸਿਟੀ ਐਸਐਚਓ ਸਿਟੀ ਤੇ ਬਾਕੀ ਸਾਰੇ ਆਫਸਰਸ ਤੇ ਜਿਹੜੀ ਸਾਡੀ ਟੀਮਾਂ ਹੈਗੀ ਉਹਨਾਂ ਦੇ ਥਰੂ ਨਾਰਕੋਟਿਕਸ ਦਾ ਡਰਗ ਯੂਜ਼ ਕਰਦੇ ਵਕ-ਵਕ ਤਾवते ਚੈਕਿੰਗ ਕੀਤੀ ਜਾ ਰਹੀ ਹੈ ਸਰ ਕੋਈ ਕਾਮਯਾਬੀ ਦਾ ਸੁਨੋਈ ਹੈ ਕਾਮਯਾਬੀ ਹਾਲੇ ਹਾਸਿਲ ਹੋਈ ਹੈ ਇੱਕ 20 ਗ੍ਰਾਮ ਹੈਰੋਇਨ ਜਿਹੜੀ ਰਿਕਵਰ ਹੋਈ ਹੈ ਜੋ ਹਨਾ ਪਤਾ ਚੱਲੇ ਕਈ ਥਾਵਾਂ ਤੇ ਸਾਨੂੰ ਇਲੀਗਲ ਜਿਹੜੀ ਸ਼ਰਾਬ ਦੀ ਸਟੋਰੇਜ ਕੀਤੀ ਹੁੰਦੀ ਹੈ ਉਹ ਵੀ ਪਤਾ ਚੱਲੇ ਤੋਂ ਉਹ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ ਇੱਕ ਵਾਰ ਜਦੋਂ ਸਰਚ ਆਪਰੇਸ਼ਨ ਕੰਪਲੀਟ ਹੋ ਜਾਊਗਾ ਤੋਂ ਉਹ ਇੱਕ ਡਿਟੇਲਡ ਜਿਹੜਾ ਨੋਟ ਵੀ ਅਸੀਂ ਜਾਰੀ ਕਰਾਂਗੇ ਹੋਰ ਵੀ ਕਿੱਧਰ ਚੈਕਿੰਗ ਨਹੀਂ ਹੈ ਇਸਲਾਮਾਬਾਦ ਨੇ ਨਹੀਂ ਮੈਂ ਆਲਰੇਡੀ ਅਵਾਂਖਾ ਵੀ ਚੈਕਿੰਗ ਕਰਕੇ ਆਇਆ ਹਾਂ ਅਵਾਂਖਾ ਐਰਪੋਰਟ ਸਾਹ ਤੇ ਉੱਥੇ ਡੀਐਸਪੀ ਯੂਪੀ ਆਏ ਉਹਨਾਂ ਦੀ ਟੀਮ ਲੱਗੀ ਹੋਈ ਹੈ ਡੀਐਸਪੀ ਕਲਾਨੌਰ ਕਲਾਨੌਰ ਦੇ ਏਰੀਆ ਦੇ ਵਿੱਚ ਕਰ ਰਹੇ ਹਨ ਐਸਪੀ ਡੀ ਜਿਹੜੇ ਹੈ ਉਹ ਨਾਰੀਵਾਲ ਦੇ ਏਰੀਆ ਦੇ ਚੈਕਿੰਗ ਕਰ ਰਹੇ ਹਨ ਇਹ ਵਕਤ ਵਕਤ ਤਾਂ ਤੇ ਇੱਕ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈ ਕਿਉਂਕਿ ਹੁਣ ਸਰਦੀਆਂ ਦੇ ਦਿਨ ਹੈ ਕਿ ਇਸ ਟਾਈਮ ਤੇ ਕਾਫੀ ਕੰਪਲੇਂਟ ਹੁੰਦੀ ਹੈ ਕਿ ਧੁੰਦ ਦਾ ਫਾਇਦਾ ਉਠਾ ਕੇ ਕਈ ਸਮਗਲਰ ਜਿਹੜੇ ਹਨ ਉਹ ਸਮਗਲਿੰਗ ਦੇ ਵਿੱਚ ਇਨਵੋਲਵ ਹੁੰਦੇ ਹਨ ਤੋਂ ਇਹਨੂੰ ਹੀ ਮੁੱਖ ਰੱਖਦੇ ਹੋਏ ਅਸੀਂ ਅਰਲੀ ਮਾਰਨਿੰਗ ਤੋਂ ਹੀ ਚੈਕਿੰਗ ਕਰਵਾਈ ਹੈ ਤੇ ਇਹਦੇ ਨਾਲ ਕਾਫੀ ਡੈਟਰੈਂਸ ਵੀ ਇਹਦਾ ਅਸਰ ਹੁੰਦਾ ਹੈ ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਡਰ ਹੁੰਦਾ ਹੈ ਜਦੋਂ ਬਾਰੀ ਪੁਲਿਸ ਫੋਰਸ ਦੇ ਨਾਲ ਜਦੋਂ ਅਸੀਂ ਚੈਕਿੰਗ ਕਰਦੇ ਹਾਂ ਤੇ ਇੱਕ ਡੈਟਰੈਂਟ ਇਫੈਕਟ ਹੈ ਤੇ ਲੋਕਾਂ ਦੇ ਅੰਦਰ ਕੰਫੀਡੈਂਸ ਜਾਂਦਾ ਸਰ ਨੌਜਵਾਨ ਅਜੇ ਵੀ ਜਿਹੜੇ ਕੁਝ ਲੱਗੇ ਹੋਏ ਆ ਕੀ ਕਹਿਣਾ ਚਾਹੁੰਗੇ ਉਹਨਾਂ ਦੇ ਪੇਰੈਂਟਸ ਨੂੰ ਕੱਲ ਵੀ ਅਸੀਂ ਇੱਕ ਖਬਰ ਪ੍ਰਕਾਸ਼ਿਤ ਕੀਤੀ ਸੀ ਜਿਹਦੇ ਵਿੱਚ ਕਾਫੀ ਸੁਵਿਜਨ ਵਗੈਰਾ ਜਾਂ ਮੈਸੇਜ ਨਿਕਲੀ ਉੱਥੇ ਕਰਾ ਕੇ ਤੋਂ ਆ ਜਿਹੜਾ ਅਰ ਜਿਹੜੀ ਪ੍ਰੋਬਲਮ ਹੈਗੀ ਕਿਉਂਕਿ ਇਹ ਸੋਸਾਇਟੀਲ ਪ੍ਰੋਬਲਮ ਵੀ ਹੈ ਕਿਉਂਕਿ ਇੱਕ ਐਡਿਕਟ ਜਦੋਂ ਐਡਿਕਟ ਬਣ ਜਾਂਦਾ ਹੈ ਉਹ ਰਾਤੋ ਰਾਤ ਵੀ ਐਡਿਕਟ ਨਹੀਂ ਹੋ ਸਕਦਾ ਤੇ ਇਹ ਅਸੀਂ ਦੇਖ ਹੀ ਰਹੇ ਹਾਂ ਕਿ ਜਿਹੜੇ ਸਾਡੇ ਦੁਸ਼ਮਣ ਦੇਸ਼ ਹੈਗੇ ਉਹਨਾਂ ਦੇ ਕਤੀ ਉਹਨਾਂ ਦੇ ਜਿਹੜੇ ਮਨਸੂਬੇ ਹੁੰਦੇ ਆ ਕਿ ਸਰਹੱਦ ਪਾਰੋਂ ਡਰੋਨ ਰਾਹੀਂ ਜਾਂ ਫਿਰ ਵਕ-ਵਕ ਤਰੀਕੇ ਦੇ ਨਾਲ ਉਹ ਜਿਹੜੇ ਲੋਕ ਹੈਗੇ ਇੱਥੇ ਦੇ ਲੋਕ ਲੋਕ ਹੈ ਉਹਨਾਂ ਨੂੰ ਗੁੰਮਰਾਹ ਕਰਕੇ ਪੈਸੇ ਦਾ ਲਾਲਚ ਦੇ ਕੇ ਜਾਂ ਕੋਈ ਹੋਰ ਲਾਲਚ ਦੇ ਕੇ ਇਸ ਚੀਜ਼ ਦੇ ਵਿੱਚ ਇਨਵੋਲਵ ਕਰਦੇ ਆ ਤੇ ਇਹਦਾ ਜਿਹੜਾ ਖਾਮਿਆਜ਼ਾ ਅਲਟੀਮੇਟਲੀ ਜੋ ਸਾਡਾ ਯੂਥ ਹੈ ਜਾਂ ਫਿਰ ਜੋ ਇਹਦੀ ਚਪੇੜ ਦੇ ਵਿੱਚ ਆ ਰਿਹਾ ਉਹ ਇਹਦਾ ਖਾਮਿਆਜ਼ਾ ਬੁਖਤ ਰਿਹਾ ਤੇ ਸਾਡੀ ਚੈਕਿੰਗ ਚੱਲਦੀ ਰਹੇਗੀ ਜੀ ਅੱਜ ਚੈਕਿੰਗ ਚੱਲਦੀ ਰਹੇਗੀ ਅੱਜ ਦੁਪਹਿਰ ਤੱਕ ਪੂਰਾ ਜਿਹੜਾ ਹੈ ਪੂਰਾ ਆਪਰੇਸ਼ਨ ਕੰਪਲੀਟ ਕੀਤਾ ਜਾਏਗਾ ਸੇ ਇਹਦੇ ਵਿੱਚ ਅਸੀਂ ਉਹ ਵੀ ਹੈਗਾ ਕਿ ਸਾਨੂੰ ਲਾਸਟ ਇਅਰ ਜਿਹੜਾ ਹੈ ਕਾਫੀ ਜ਼ਿਆਦਾ ਸਫਲਤਾ ਮਿਲੀ ਸੀ ਦੁਰਗਤ ਅਸੀਂ ਆਲਮੋਸਟ 49 ਕਿਲੋਗ੍ਰਾਮ ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਸੀ ਉਸ ਤੋਂ ਇਲਾਵਾ ਚਰਸ ਗਾਂਜਾ ਅਫੀਮ ਤੇ ਬਾਕੀ ਜਿਹੜੇ ਕੈਪਸੂਲ ਹੁੰਦੇ ਆ ਉਹ ਵੀ ਰਿਕਵਰ ਕੀਤੇ ਸੀ ਜਿਹੜੇ ਸਮਗਲਰ ਹੈ ਉਹਨਾਂ ਦੇ ਅਗੇਂਸਟ ਅਸੀਂ ਫਾਈਨੈਂਸ਼ੀਅਲੀ ਵੀ ਕਾਫੀ ਆਪਣੀ ਐਕਟੀਵਿਟੀ ਪੜਾਈ ਹੈ ਕਰੀਬ ਪੰਜ ਇਦਾਂ ਦੇ ਸਮਗਲਰਸ ਹੈ ਜਿਨ੍ਹਾਂ ਦੀ ਅਸੀਂ ਪ੍ਰਾਪਰਟੀ ਜ਼ਬਤ ਕਰਾਈ ਹੈ 1.5 ਕਰੋੜ ਤੋਂ ਵੱਧ ਉਹਨਾਂ ਦੀ ਪ੍ਰਾਪਰਟੀ ਸੀਗੀ ਜੋ ਕਿ ਹੁਣ ਕਬਜ਼ੇ ਸਰਕਾਰ ਦੇ ਕਬਜ਼ੇ ਦੇ ਵਿੱਚ ਹੈਗੀ ਤੇ ਉਹਨੂੰ ਉਹ ਵੇਚ ਨਹੀਂ ਸਕਦੇ ਤੇ ਉਹਦੇ ਥਰੋ ਇਨਕਮ ਨਹੀਂ ਕਮਾ ਸਕਦੇ ਇਸ ਤੋਂ ਇਲਾਵਾ ਅਸੀਂ ਕਈ ਸਾਰੇ ਪਿੱਟ ਦੇ ਵੀ ਕੇਸਿਸ ਬਣਾਏ ਹਨ ਜੋ ਪ੍ਰੀਵੈਂਟਿਵ ਡਿਟੈਂਸ਼ਨ ਹੁੰਦੀ ਹੈ ਜਿਹੜਾ ਨੋਨ ਸਮਗਲਰ ਹੈ ਔਰ ਆਪਣੇ ਹਰਕਤਾਂ ਤੋਂ ਬਾਜ਼ ਨਹੀਂ ਆਂਦਾ ਉਹਨਾਂ ਦੇ ਅਸੀਂ ਪ੍ਰੋਪੋਜ਼ਲ ਬਣਾਏ ਹਨ ਜੋ ਕਿ ਹੁਣ ਗਵਰਨਮੈਂਟ ਦੇ ਕੋਲ ਹੈਗੇ ਤੇ ਉਹਦੇ ਦੇ ਵੀ ਜਲਦ ਫੈਸਲਾ ਲਿਖੇ ਇਸ ਇਸ ਤਰ੍ਹਾਂ ਦੇ ਜਿਹੜੇ ਅਨਸਰ ਹੈ ਜੋ ਕਿ ਬਾਰ-ਬਾਰ ਕ੍ਰਾਈਮ ਕਰਦੇ ਆ ਬਣਾਉ ਨੂੰ ਅਸੀਂ ਪ੍ਰੀਵੈਂਟ ਟੂ ਟੈਂਸ਼ਨ ਦੇ ਵਿੱਚ ਵੀ ਪਾਵਾਂਗੇ ਪੇਰੈਂਟਸ ਨੂੰ ਕੀ ਕਹਿਣਾ ਚਾਹੋ ਕਿ ਜੋ ਬੱਚੇ ਕਰਦੇ ਹੈ ਜਾਂ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਪੇਰੈਂਟਸ ਨੂੰ ਸੋ ਇਹੀ ਮੈਸੇਜ ਦੇਣਾ ਚਾਹੁੰਦੇ ਹੈ ਕਿ ਨਸ਼ਾ ਜਿਹੜਾ ਹੈ ਉਹ ਇੱਕ ਨਾ ਸਿਰਫ ਆਪਣੇ ਉਸ ਪਰਿਵਾਰ ਨੂੰ ਖਰਾਬ ਕਰਦਾ ਹੈ ਉਹ ਇੱਕ ਇਕਨੋਮਿਕ ਮਾਰ ਵੀ ਮਾਰਦਾ ਹੈ ਕਿਉਂਕਿ ਨਸ਼ਾ ਕਰਨ ਦੇ ਲਈ ਪੈਸਾ ਕਾਫੀ ਇੱਕ ਜ਼ਰੂਰਤ ਹੁੰਦੀ ਹੈ ਪੈਸੇ ਦੀ ਜਿਸ ਕਰਕੇ ਬੱਚਾ ਜਿਹੜਾ ਹੈ ਉਹ ਕ੍ਰਿਮੀਨਲ ਬਣ ਜਾਂਦਾ ਹੈ ਤੇ ਕਈ ਜਿਹਾ ਅਸੀਂ ਕੇਸਸ ਦੇਖਿਆ ਬੜੇ ਸੈਂਸਿਟਿਵ ਕ੍ਰਾਈਮ ਬੜੇ ਦਰਦਨਾਕ ਕ੍ਰਾਈਮ ਬੱਚੇ ਜਿਹੜੇ ਉਹ ਕਰ ਦਿੰਦੇ ਹੈ ਨਸ਼ੇ ਤੋਂ ਜਿੰਨਾ ਦੂਰ ਰੱਖ ਸਕੀਏ ਅਸੀਂ ਰੱਖ ਉਹ ਰੱਖਣਾ ਚਾਹੀਦਾ ਹੈ ਪੇਰੈਂਟਸ ਨੂੰ ਉਹਨਾਂ ਦੀ ਐਕਟੀਵिटीज ਤੇ ਨਜ਼ਰ ਰੱਖਣੀ ਚਾਹੀਦੀ ਹੈ ਤੇ ਕਿਤੇ ਵੀ ਕੋਈ ਅਗਰ ਸ਼ੱਕ ਜਾਂ ਉਹਨਾਂ ਨੂੰ ਡਾਊਟ ਹੁੰਦਾ ਹੈ ਬੱਚੇ ਤੇ ਐਕਟੀਵਿਟੀ ਦੇ ਪ੍ਰਤੀ ਉਹ ਈਵਨ ਪੁਲਿਸ ਨੂੰ ਆ ਕੇ ਦੱਸ ਸਕਦੇ ਆ ਟੀਚਰ ਜਿਹੜੇ ਹਨ ਉਹ ਵੀ ਅਵੇਅਰਨ ਬੱਚਿਆਂ ਦੀ ਐਕਟੀਵਿਟੀ ਤੇ ਨਜ਼ਰ ਰੱਖ ਤੇ ਪੁਲਿਸ ਦਾ ਸਾਥ ਹੈ ਇਸ ਮੁਹਿੰਮ ਦੇ ਵਿੱਚ ਅਸੀਂ ਡੀ ਐਡਿਕਸ਼ਨ ਦੇ ਵਿੱਚ ਉਹਨਾਂ ਦੀ ਹੈਲਪ ਕਰਾਂਗੇ ਤੇ ਜਿਹੜੇ ਨਸ਼ੇੜੀਆ ਉਹਨਾਂ ਨੂੰ ਅਸੀਂ ਫੜਕੇ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਉਹਨਾਂ ਨੂੰ ਅਸੀਂ ਫੜਕੇ ਅੰਦਰ